ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਰਵਨੀਤ ਬਿੱਟੂ ਨੂੰ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਤਾਂ ਆਪਣੇ ਮੂੰਹ ਨੂੰ ਜਿੰਦਾ ਲਾਵੇ। ਇਹ ਜੋ ਬੇਬਾਕ ਇਹ ਬੋਲਦਾ, ਇਹਨੂੰ ਮੰਦਬੁੱਧੀ ਬੱਚਾ, ਇਹਨੂੰ ਮੈਂ 20 ਵਾਰ ਕਿਹਾ ਕਿ ਸੋਚ ਸਮਝ ਕੇ ਬੋਲਿਆ ਕਰੋ, ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ। ਪਰ ਇਹ ਇਨਸਾਨ ਮੈਂ ਦੇਖਿਆ ਜੋ ਇਹਦੇ ਮੂੰਹ 'ਚ ਆਉਂਦਾ ਇਹ ਬੋਲਦਾ, ਬੇਤੁਕੀਆਂ ਇਹਨਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ। ਲੋਕ ਸਾਡੇ ਉੱਥੇ ਕਿਹੜੀਆਂ ਲਾਈਨਾਂ ਨੇ ਦਿਖਾਓ ਹੈ, ਉੱਥੇ ਜਾਂਦਿਆਂ ਨੂੰ ਕੁਰਸੀ ਮਿਲਦੀ ਆ, ਅਫਸਰ ਖੜ੍ਹ ਕੇ ਗੱਲ ਕਰਦਾ। ਅਸੀਂ ਸਰਕਾਰ ਆਪਕੇ ਦੁਆਰ ਦੇ ਵਿੱਚ ਅਸੀਂ ਐਡੇ ਐਡੇ ਕੈਂਪ ਲਾ ਕੇ ਸਾਰੇ ਅਫਸਰ ਉੱਥੇ ਆ ਕੇ ਲੋਕਾਂ ਦੇ ਘਰ 'ਚ ਆ ਕੇ ਸਰਕਾਰ ਆਪਕੇ ਦੁਆਰ ਕੰਮ ਕਰ ਰਹੀ ਹੈਗੀ ਆ। ਅਤੇ ਇਹਨਾਂ ਨੂੰ ਤਾਂ ਤਾਲੇ ਤਾਂ ਇਹਨਾਂ ਨੂੰ ਆਪਦੇ ਮੂੰਹ ਨੂੰ ਲਾਉਣੇ ਚਾਹੀਦੇ ਆ ਜਾਂ ਆਪਣੇ ਘਰਾਂ ਨੂੰ ਲਾਉਣੇ ਚਾਹੀਦੇ ਆ। ਅਤੇ ਇਸ ਕਰਕੇ ਬਿਲਕੁਲ ਬੇਤੁਕੀਆਂ ਇਹ ਗੱਲਾਂ ਨੇ, ਸਿਰਫ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਹੁਣ ਜ਼ਮੀਨੀ ਪੱਧਰ ਇਹਨਾਂ ਦੀ ਖੋ ਚੁੱਕੀ ਆ। ਮੈਂ ਪਹਿਲਾਂ ਵੀ ਕਹਿ ਚੁੱਕਿਆ, ਬਰਸਾਤੀ ਮੇਢਕ ਹੈ, ਹੁਣ ਬਰਸਾਤ ਚੋਣਾਂ ਦੀ ਆਈ ਹੋਈ ਆ, ਉਹਦੇ 'ਚ ਬਾਹਰ ਆਇਆ ਹੋਇਆ ਅਤੇ ਇਸ ਕਰਕੇ ਬੋਲਦਾ ਹੈ।
ਕਹਿੰਦਾ ਕਾਰਪੋਰੇਸ਼ਨ 'ਚ ਘਪਲੇ ਹੋ ਰਹੇ ਨੇ ਜੀ, ਕਹਿੰਦੇ ਤਨਖਾਹ ਉਹਨਾਂ ਲੋਕਾਂ ਦੇ ਖਾਤੇ 'ਚ ਪੈ ਰਹੀ ਜਿਹੜੇ ਲੋਕ।
ਦੇਖੋ ਗੱਲ ਇਹ ਆ, ਜਿਹੜੇ ਘਪਲੇ ਹੋ ਰਹੇ ਆ ਜਾਂ ਨਹੀਂ ਹੋ ਰਹੇ, ਉਹ ਅਫਸਰ ਬੈਠੇ ਦੇਖਦੇ ਪਏ ਨੇ। ਜਿਹੜਾ ਵੀ ਉਹਦੇ ਵਿੱਚ ਜ਼ਿੰਮੇਵਾਰ ਪਾਇਆ ਗਿਆ ਉਹ ਟੰਗਿਆ ਜਾਣਾ, ਠੀਕ ਹੈ ਨਾ। ਫਿਕਰ ਸਾਨੂੰ ਆ, ਸਾਡੇ ਫਿਕਰਮੰਦ ਅਸੀਂ ਆ ਹੁਣ Punjab ਦੇ, ਠੀਕ ਹੈ ਨਾ। ਇਹਨਾਂ ਦਾ ਫਿਕਰ ਤਾਂ ਲੋਕਾਂ ਨੇ ਲਾਹ ਤਾ। ਇਹ ਆਪਣੀ ਜ਼ਮੀਨੀ ਪੱਧਰ ਲੱਭ ਰਹੇ ਨੇ, ਇਸ ਕਰਕੇ ਇਹਨਾਂ ਨੂੰ ਛੱਡੋ, ਆਪਣਾ ਮੰਥਨ ਕਰੋ ਵੀ ਤੁਸੀਂ 5 ਸਾਲ ਤਾਂ 10 ਸਾਲ 'ਚ ਤੁਸੀਂ ਸ਼ਹਿਰ 'ਚ ਤਾਂ ਵੜੇ ਨਹੀਂ ਆ ਕੇ, ਹੈਂ, ਦਰਵਾਜ਼ੇ ਤੁਹਾਡੇ ਬੰਦ ਹੁੰਦੇ ਨੇ, ਤਾਲੇ ਤਾਂ ਤੁਹਾਡੇ ਘਰੇ ਲੱਗੇ ਹੋਏ ਨੇ। ਮੈਂ ਤਾਂ ਲੁਧਿਆਣਵੀ ਜੀ ਨੂੰ ਕਹਾਂਗਾ, ਬੇਨਤੀ ਕਰਾਂ, ਕਿਰਪਾ ਕਰਕੇ ਇਹਨਾਂ ਦੇ ਦਰਵਾਜ਼ਿਆਂ 'ਤੇ ਜਾ ਕੇ ਤਾਲੇ ਖੋਲ੍ਹੋ।
ਸਰ, ਇੱਕ ਤੁਹਾਡੇ ਹਲਕੇ 'ਚ ਬਾਰ-ਬਾਰ ਸਵਾਲ ਚੁੱਕਦੇ ਨੇ, ਕਹਿੰਦੇ ਕਿ ਇਲੀਗਲ ਬਿਲਡਿੰਗਾਂ ਦਾ ਜਿਹੜੇ ਨਿਰਮਾਣ ਹੁੰਦੇ ਨੇ, ਉਹ ਕਹਿੰਦੇ ਕਿ ਸਿਆਸੀ ਲੀਡਰਾਂ ਦੀ ਹੈ।
ਦੇਖੋ ਗੱਲ ਇਹ ਆ, ਮੈਂ ਤਾਂ ਅੱਗੇ ਵੀ ਕਿਹਾ ਸੀਗਾ, ਮੈਂ ਤਾਂ ਉੱਪਰਲੀ ਕਰ ਰਿਹਾ ਵੀ ਜੇ ਕਿਤੇ ਮੇਰੀ ਬਿਲਡਿੰਗ 'ਚ ਮੇਰਾ ਨਾਂ ਵੱਜਦਾ ਜਾਂ ਤੁਹਾਨੂੰ ਲੱਗ ਰਿਹਾ ਕੋਈ ਮੈਂ ਇਲੀਗਲ ਬਿਲਡਿੰਗ ਬਣਵਾਉਣਾ, ਤਾਂ ਉਹਨੂੰ ਫੌਰੀ ਤੌਰ 'ਤੇ ਢਾਹ ਦਿੱਤਾ ਜਾਵੇ, ਬਿਲਕੁਲ ਢਾਹ ਦਿੱਤਾ ਜਾਵੇ, ਉਹ 'ਚ ਕੋਈ ਕੰਪਰੋ ਨਹੀਂ ਹੋਏਗਾ। ਇਸ ਕਰਕੇ ਇਹਨਾਂ ਦੀਆਂ ਪੁਰਾਣੀਆਂ ਬਿਲਡਿੰਗਾਂ ਬਣੀਆਂ ਨੇ, ਇਹਨਾਂ ਦੇ ਜਿਹੜੇ ਸੀਲਾਂ ਪਿੱਛੇ ਖੁੱਲ੍ਹੀਆਂ ਨੇ, ਬੰਦ ਹੋਈਆਂ ਨੇ, ਅਤੇ ਇਹਨਾਂ ਦੇ ਵੇਲੇ ਦੀਆਂ ਬਣੀਆਂ ਦੁਕਾਨਾਂ ਸੀ, ਉਹ ਗੋਗੀ ਨੇ ਤਾਂ ਬਣਾਈਆਂ ਨਹੀਂ ਸੀ। ਇਸ ਕਰਕੇ ਇਹਨਾਂ ਦੇ ਜਿਹੜੇ ਬੀਜੇ ਕੰਡੇ ਆ ਉਹ ਅਸੀਂ ਚੁਗ ਰਹੇ ਆ, ਅਤੇ ਉਹ ਜਦੋਂ ਚੁਗਦੇ ਆ ਤਾਂ ਪੀੜ ਇਹਨਾਂ ਦੇ ਹੁੰਦੀ ਆ।
ਸਰ, 27 ਤਰੀਕ ਨੂੰ ਜੇਕਰ ਜਿੰਦਰਾ ਲਗਾਉਣ ਵਾਸਤੇ ਕਾਂਗਰਸ ਆਉਂਦੀ ਤਾਂ ਕਿੱਦਾਂ ਦੀ ਜਿਹੜੀ ਆ?
ਕੋਈ ਗੱਲ ਨਹੀਂ, ਆ ਜਾਣ, ਪ੍ਰਸ਼ਾਸਨ ਦੇਖੇਗਾ ਨਾ, ਪ੍ਰਸ਼ਾਸਨ ਦੇਖੇਗਾ ਕਿਵੇਂ ਸਰਕਾਰੀ ਕਿਸੇ ਦਫ਼ਤਰ ਨੂੰ ਤੁਸੀਂ ਪਬਲਿਕ ਨੂੰ ਖਰਾਬ ਕਰਨ ਵਾਸਤੇ, ਜਿਹੜੇ ਉੱਥੇ ਲੋਕ ਆਉਣਗੇ ਉਹਨਾਂ ਨੂੰ ਤੁਸੀਂ ਡਿਸਟਰਬ ਕਰਨ ਵਾਸਤੇ ਤੁਸੀਂ ਆ ਰਹੇ ਹੋ। ਤੁਸੀਂ ਟਰਬਲ ਜ਼ੋਨ ਦੇ ਵਿੱਚ ਮਤਲਬ ਪੈਦਾ ਹੋਏ ਹੋ ਅਤੇ ਟਰਬਲ ਜ਼ੋਨ 'ਚ ਹੀ ਤੁਸੀਂ ਰਹਿਣਾ ਚਾਹੁੰਦੇ ਹੋ, ਤੁਹਾਨੂੰ ਸ਼ਾਂਤੀ ਅੱਛੀ ਨਹੀਂ ਲੱਗਦੀ, ਉਲਟਾ ਕਹਿੰਦੇ ਅਸੀਂ ਸ਼ਾਂਤੀ ਪਸੰਦ ਆ। ਇਹ ਬਿਲਕੁਲ ਮਤਲਬ ਅਮਨ ਚੈਨ ਨੂੰ ਇਹ ਡਿਸਟਰਬ ਕਰਨ ਵਾਸਤੇ ਐਸੀਆਂ ਇਹ ਘਟੀਆ ਹਰਕਤਾਂ ਕਰਨਗੇ।
ਕਾਰਕਸ ਪਲਾਂਟ ਨੂੰ ਜਿੰਦਰਾ ਲਗਾਇਆ ਗਿਆ ਸੀ, ਜਿਹੜਾ ਕਿ ਉਹ ਬੇਸ਼ੱਕ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਗਏ ਨੇ, ਪਰ ਹਜੇ ਤੱਕ ਨਹੀਂ ਖੁੱਲ੍ਹਿਆ।
ਹਾਂ ਦੇਖੋ, ਕਾਰਕਸ ਪਲਾਂਟ ਦਾ ਹੈ,
ਕਾਰਵਾਈ ਦੀ ਵੀ ਗੱਲ ਕਹੀ ਗਈ ਆ, ਕਾਰਵਾਈ ਦੀ ਵੀ ਗੱਲ ਕਹੀ ਗਈ ਸੀ ਜਿੰਦਰਾ ਲਗਾਉਣ ਦੇ ਲਈ।
ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਅਸੀਂ ਕਾਰਵਾਈ ਕਰ ਰਹੇ ਹਾਂ, ਕਾਰਵਾਈ ਹੋ ਰਹੀ ਹੈ, ਲੀਗਲ ਪ੍ਰੋਸੈਸ ਚੱਲਦਾ ਪਿਆ ਹੈਗਾ। ਲੀਗਲ ਪ੍ਰੋਸੈਸ ਜਦੋਂ ਖਤਮ ਹੋ ਗਿਆ ਤਾਲੇ ਤਾਂ ਖੁੱਲ੍ਹ ਹੀ ਜਾਣੇ ਹੈਗੇ, ਉਹ ਤਾਂ ਕੋਈ ਪ੍ਰੋਬਲਮ ਨਹੀਂ। ਕਾਰਕਸ ਪਲਾਂਟ ਬਣਾਇਆ, ਚਲਾਵਾਂਗੇ ਉਹਨੂੰ, ਚਲਾਉਣ ਲਈ ਬਣਾਇਆ ਨਾ। ਆਫਟਰ ਜੇ 9 ਕਰੋੜ 9.5 ਕਰੋੜ ਰੁਪਇਆ ਲਾਇਆ ਉੱਥੇ ਅਤੇ ਲੋਕਾਂ ਦੀ ਸਹੂਲੀਅਤ ਲਈ ਲਾਇਆ। ਹੁਣ ਡੈਰੀ ਫਾਰਮ ਕਿੰਨੇ ਪਰੇਸ਼ਾਨ ਨੇ ਇੱਥੇ, ਡੰਗਰ ਰੋਜ਼ 50 50 60 60 ਮਰਦੇ, ਟੋਏ ਪੱਟ ਕੇ ਅਸੀਂ ਉਹਨਾਂ 'ਚ ਉਹਨਾਂ ਨੂੰ ਦਫਨ ਕਰਦੇ ਹਾਂ ਜਿਹੜੇ ਪਸ਼ੂ ਨੇ। ਅਤੇ ਇਸ ਕਰਕੇ ਇਹ ਵੀ ਜਲਦੀ ਅਸੀਂ ਇਹ ਵੀ ਸਮੱਸਿਆ ਹੱਲ ਜਲਦੀ ਕਰ ਦੇਣੀ ਹੈਗੀ ਹੈ।